ਇਸ ਵੇਲੇ ਹਰ ਕੋਈ ਇਹ ਗੱਲ ਕਰ ਰਿਹਾ ਹੈ ਕਿ DIG ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜਾਂ ਇੱਕ ਬਹੁਤ ਵੱਡਾ ਕਦਮ ਹੈ, ਸੀਬੀਆਈ ਦੇ ਬਹੁਤ ਵੱਡੀ ਮੱਲ ਮਾਰੀ ਹੈ ਜਾਂ ਬੜੇ ਤਰੀਕੇ ਦੇ ਨਾਲ ਪੈੜ ਨੱਪ ਕੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਪਰ ਸਵਾਲ ਇਹ ਹੈ ਕਿ ਇਹ ਪੈੜ ਨੱਪੀ ਕਿਵੇਂ ਗਈ, ਆਖਿਰਕਾਰ ਇਹ ਲੀਡਸ ਇੱਥੇ ਤੱਕ ਕਿਵੇਂ ਪਹੁੰਚੀਆਂ? ਇਹਦੀ ਬਿੜਕ ਮਿਲਦੀ ਹੈ ਵੀਹ ਸੌ ਤੇਈ ਦੇ ਵਿੱਚ ਦਰਜ ਹੋਈ ਇੱਕ ਐਫ ਆਈ ਆਰ, ਔਰ ਉਸੇ ਐਫ ਆਈ ਆਰ ਤੋਂ ਹੌਲੀ-ਹੌਲੀ ਹੁੰਦਿਆਂ ਹੁੰਦਿਆਂ ਇਹ ਮਾਮਲਾ ਇੱਥੇ ਤੱਕ ਪਹੁੰਚ ਜਾਂਦਾ ਹੈ। ਉਹ ਮਾਮਲਾ ਕਿਵੇਂ ਉਰੇ ਤੱਕ ਪਹੁੰਚਿਆ, ਉਹਦੇ ਉੱਤੇ ਝਾਤ ਮਾਰਦੇ ਹਾਂ। ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀਹ ਸੌ ਤੇਈ ਦਾ ਉਹ ਵਾਕਿਆ, ਵੀਹ ਸੌ ਤੇਈ ਦੀ ਉਹ ਸ਼ਾਮ ਜਿਸ ਦਿਨ ਐਫ ਆਈ ਆਰ ਦਰਜ ਹੁੰਦੀ ਹੈ। ਸਰਹੰਦ ਪੁਲਿਸ ਦੀ ਐਫ ਆਈ ਆਰ ਦੇ ਅਨੁਸਾਰ A S I Manjeet Singh, head constable Gurdeep Singh, Ramandeep Kaur ਅਤੇ ਹੋਮਗਾਰਡ ਕੇਸਰ ਸਿੰਘ ਇੱਕ ਨਿੱਜੀ ਵਾਹਨ ਦੇ ਵਿੱਚ ਗਸ਼ਤ ਕਰ ਰਹੇ ਸਨ। ਉਹ ਪਿੰਡ ਤਰਖਾਣ ਮਾਜਰਾ ਵਿਖੇ ਟੀ ਪੁਆਇੰਟ ਦੇ ਉੱਤੇ ਮੌਜੂਦ ਸਨ। ਸ਼ਾਮ ਚਾਰ ਵਜੇ ਏਐਸਆਈ ਨੂੰ ਇੱਕ ਵਿਸ਼ੇਸ਼ ਮੁਖਬਰ ਦਾ ਫੋਨ ਆਉਂਦਾ। ਮੁਖਬਰ ਨੇ ਦੱਸਿਆ ਕਿ ਆਕਾਸ਼ ਬੱਤਾ, ਜਿਹੜਾ ਕਿ ਇਸ ਕੇਸ ਦੇ ਵਿੱਚ ਸੀਬੀਆਈ ਦੇ ਕੋਲ ਸ਼ਿਕਾਇਤ ਕਰਤਾ ਹੈ, ਜਿਸ ਦੀ ਸ਼ਿਕਾਇਤ ਦੇ ਆਧਾਰ ਤੇ ਸੀਬੀਆਈ ਨੇ ਐਕਸ਼ਨ ਕੀਤਾ, ਇਹ ਉਹ ਆਕਾਸ਼ ਬੱਤਾ ਹੈ। ਮੁਖਬਰ ਨੇ ਦੱਸਿਆ ਕਿ ਆਕਾਸ਼ ਬੱਤਾ ਪੁੱਤਰ ਰਾਕੇਸ਼ ਕੁਮਾਰ, ਵਾਸੀ ਮਕਾਨ ਨੰਬਰ ਚਾਰ ਸੌ ਇਕਤਾਲੀ, ਗਲੀ ਨੰਬਰ ਚਾਰ, ਗਾਂਧੀ ਨਗਰ, ਸੈਕਟਰ ਇੱਕੀ ਸੀ, ਮੰਡੀ ਗੋਬਿੰਦਗੜ੍ਹ, ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜਾਅਲੀ ਚਲਾਨ ਤਿਆਰ ਕਰਦਾ ਹੈ। ਇਹਨਾਂ ਦੀ ਵਰਤੋਂ ਕਰਕੇ ਉਹ ਦਿੱਲੀ ਤੋਂ ਟਰੱਕਾਂ ਉੱਤੇ ਸਕ੍ਰੈਪ ਲੋਡ ਕਰਦਾ ਹੈ ਅਤੇ ਇਸ ਨੂੰ ਸਰਹੰਦ ਅਤੇ ਗੋਬਿੰਦਗੜ੍ਹ ਦੇ ਵਿੱਚ ਫੈਕਟਰੀ ਨੂੰ ਵੇਚਦਾ ਹੈ। ਇਸ ਦੇ ਨਾਲ ਉਹ ਸਰਕਾਰੀ ਟੈਕਸਾਂ ਤੋਂ ਬਚ ਸਕਦਾ ਹੈ, ਜਿਸ ਦੇ ਨਤੀਜੇ ਵਜੋਂ ਸਰਕਾਰੀ ਮਾਲੀਏ ਦਾ ਭਾਰੀ ਨੁਕਸਾਨ ਹੁੰਦਾ ਹੈ। ਉਸ ਦਿਨ ਮੁਖਬਰ ਖਾਸ ਨੇ ਇਹ ਤੱਕ ਦੱਸਿਆ ਕਿ ਦੋ ਟਰੱਕ ਜਿਨ੍ਹਾਂ ਦਾ ਨੰਬਰ ਪੀ ਬੀ ਦਸ ਐਚ ਬੀ ਚੁਰਾਨਵੇਂ ਸੌ ਪੰਜ ਅਤੇ ਪੀ ਬੀ ਦਸ ਜੇ ਏ ਬਾਨਵੇਂ ਸੌ ਸਤੱਤਰ ਨੰਬਰ ਵਿੱਚ ਸਕ੍ਰੈਪ ਲੋਡ ਕੀਤਾ ਗਿਆ ਤੇ ਸਰਹੰਦ ਗੋਬਿੰਦਗੜ੍ਹ ਰੋਡ ਵੱਲ ਨੂੰ ਉਹ ਆ ਰਹੇ ਨੇ। ਜੇਕਰ ਨਾਕਾਬੰਦੀ ਕੀਤੀ ਜਾਂਦੀ ਹੈ ਤਾਂ ਆਕਾਸ਼ ਬੱਤਾ ਤੇ ਉਸ ਦੇ ਸਾਥੀਆਂ ਨੂੰ ਸਕ੍ਰੈਪ ਦੇ ਨਾਲ ਭਰੇ ਟਰੱਕਾਂ ਦੇ ਸਮੇਤ ਨਕਲੀ ਬਿੱਲਾਂ ਸਮੇਤ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਜਾਣਕਾਰੀ ਮਿਲਦੀ ਹੈ, ਜਾਣਕਾਰੀ ਦੀ ਪੁਸ਼ਟੀ ਕੀਤੀ ਜਾਂਦੀ ਹੈ। ਪੁਸ਼ਟੀ ਹੋਣ ਤੋਂ ਬਾਅਦ ਆਕਾਸ਼ ਬੱਤਾ ਤੇ ਉਸ ਦੇ ਸਾਥੀਆਂ ਵਿਰੁੱਧ ਭਾਰਤੀ ਦੰਡਾਵਲੀ ਦੀਆਂ ਧਾਰਾਵਾਂ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਅਤੇ ਇੱਕ ਸੌ ਵੀਹ ਬੀ ਦੇ ਤਹਿਤ ਕੇਸ ਦਰਜ ਕੀਤਾ ਗਿਆ। ਕੇਸ ਦਰਜ ਹੋਣ ਤੋਂ ਬਾਅਦ ਪੁਲਿਸ ਨੇ ਬੱਤਾ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਸਟੇਸ਼ਨ ਦੇ ਵਿੱਚ ਦਰਜ ਮਾਮਲਿਆਂ ਦੀ ਜਾਂਚ ਆਮ ਤੌਰ ਦੇ ਉੱਤੇ ਐਸਐਚਓ ਪੱਧਰ ਜਾਂ ਇਸ ਤੋਂ ਹੇਠ ਦੀਆਂ ਅਸਾਮੀਆਂ ਕਰਦੀਆਂ ਨੇ ਅਤੇ ਮਾਮਲੇ ਫੌਰੀ ਤੌਰ ਤੇ ਹੱਲ ਕਰ ਦਿੱਤੇ ਜਾਂਦੇ ਨੇ। ਕਿਉਂਕਿ ਇਸ ਵਿੱਚ ਸਕ੍ਰੈਪ ਰਾਹੀਂ ਟੈਕਸ ਚੋਰੀ ਅਤੇ ਸਰਕਾਰ ਨੂੰ ਧੋਖਾ ਦੇਣ ਦਾ ਮਾਮਲਾ ਸੀ, ਇਸ ਲਈ ਇਹ ਮਾਮਲਾ DIG ਤੱਕ ਪਹੁੰਚ ਗਿਆ। ਕਿਉਂਕਿ ਬੱਤਾ ਵਿਰੁੱਧ ਪਹਿਲਾਂ ਹੀ ਕੇਸ ਦਰਜ ਸੀ, ਇਸ ਲਈ ਉਹ DIG ਲਈ ਇੱਕ ਆਸਾਨ ਨਿਸ਼ਾਨਾ ਬਣ ਗਿਆ। ਹੁਣ ਆਉਂਦੇ ਹਾਂ ਸਰਹੰਦ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਕੇਸ ਦਰਜ ਹੋਣਾ। ਆਕਾਸ਼ ਬੱਤਾ ਨੇ ਗਿਆਰਾਂ ਅਕਤੂਬਰ ਵੀਹ ਸੌ ਪੱਚੀ ਨੂੰ ਸੀਬੀਆਈ ਨੂੰ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਕਿ ਉਨੱਤੀ ਅਕਤੂਬਰ ਵੀਹ ਸੌ ਤੇਈ ਨੂੰ ਸਰਹੰਦ ਪੁਲਿਸ ਸਟੇਸ਼ਨ ਦੇ ਵਿੱਚ ਉਸ ਦੇ ਵਿਰੁੱਧ ਇੱਕ ਕੇਸ ਦਰਜ ਕੀਤਾ ਗਿਆ। ਦੋਸ਼ ਸੀ ਕਿ ਉਸਨੇ ਆਪਣੇ ਕਾਰੋਬਾਰ ਦੇ ਵਿੱਚ ਧੋਖਾ ਕੀਤਾ ਹੈ। ਇਸ ਮਾਮਲੇ ਦੇ ਵਿੱਚ ਨਾ ਤਾਂ ਕੋਈ ਚਲਾਨ ਪੇਸ਼ ਕੀਤਾ ਗਿਆ ਸੀ ਤੇ ਨਾ ਹੀ ਅੰਤਿਮ ਰਿਪੋਰਟ ਪੇਸ਼ ਕੀਤੀ ਗਈ। ਬੱਤਾ ਦੇ ਅਨੁਸਾਰ ਅਗਸਤ ਵੀਹ ਸੌ ਪੱਚੀ ਦੇ ਵਿੱਚ DIG ਭੁੱਲਰ ਨੇ ਰਿਪੀਟ ਹੈ ਬੱਤਾ ਦੇ ਅਨੁਸਾਰ ਅਗਸਤ ਵੀਹ ਸੌ ਪੱਚੀ ਦੇ ਵਿੱਚ DIG ਭੁੱਲਰ ਦੇ ਨਜ਼ਦੀਕੀ ਸਾਥੀ ਕ੍ਰਿਸ਼ਨੂ ਨੇ ਉਸ ਨੂੰ ਮਿਲਣਾ ਸੀ, ਉਹ ਉਸ ਨੂੰ ਮਿਲਿਆ ਵੀ ਔਰ ਜਾਣਕਾਰੀ ਅਨੁਸਾਰ ਉਸ ਨੂੰ ਪਹਿਲਾਂ ਹੀ ਉਹ ਵਿਅਕਤੀ ਜਾਣਦਾ ਸੀ। DIG ਭੁੱਲਰ ਦਾ ਇਹ ਕਰੀਬੀ ਉਸ ਨੂੰ ਮਿਲਦਾ ਤੇ ਕਹਿੰਦਾ ਹੈ ਕਿ DIG ਕੇਸ ਦਾ ਨਿਪਟਾਰਾ ਕਰਨ ਦੇ ਬਦਲੇ ਰਿਸ਼ਵਤ ਚਾਹੁੰਦਾ ਹੈ। ਜੇਕਰ ਉਹ ਹਰ ਮਹੀਨੇ ਇੱਕ ਨਿਸ਼ਚਿਤ ਰਕਮ ਅਦਾ ਕਰਦਾ ਹੈ ਤਾਂ ਪੁਲਿਸ ਕੋਈ ਕਾਰਵਾਈ ਨਹੀਂ ਕਰੇਗੀ। ਇਹ ਨਿਊਜ਼ ਰਿਪੋਰਟਸ ਦੇ ਮੁਤਾਬਕ ਇਨਫੋਰਮੇਸ਼ਨ ਲਿਖੀ ਗਈ ਹੈ। ਇਸ ਤੋਂ ਅੱਗੇ ਜਾਣਕਾਰੀ ਹੈ ਕਿ ਜਦੋਂ ਆਕਾਸ਼ ਨੇ ਰਕਮ ਬਾਰੇ ਪੁੱਛਿਆ ਤੇ ਕ੍ਰਿਸ਼ਨੂ ਨੇ ਕਿਹਾ ਕਿ ਉਹ DIG ਦੇ ਨਾਲ ਗੱਲ ਕਰਕੇ ਉਸ ਨੂੰ ਇਤਲਾਹ ਕਰੇਗਾ। ਇਸ ਦੌਰਾਨ ਉਸਨੇ ਟੋਕਨ ਰਕਮ ਵਜੋਂ ਇੱਕ ਲੱਖ ਦੀ ਮੰਗ ਵੀ ਕੀਤੀ, ਪਰ ਬੱਤਾ ਨੇ ਇਨਕਾਰ ਕਰ ਦਿੱਤਾ। ਸਤੰਬਰ ਵੀਹ ਸੌ ਪੱਚੀ ਦੇ ਆਖਰੀ ਹਫ਼ਤੇ ਜਾਣਕਾਰੀ ਮੁਤਾਬਕ DIG ਹਰਚਰਨ ਸਿੰਘ ਭੁੱਲਰ ਨੇ ਬੱਤਾ ਨੂੰ ਮੋਹਾਲੀ ਸਥਿਤ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ। ਜਾਣਕਾਰੀ ਮੁਤਾਬਕ DIG ਗੁੱਸੇ ਵਿੱਚ ਸੀ ਅਤੇ ਆਉਂਦੇ ਸਾਰ ਪੁੱਛਿਆ ਕਿ ਉਸਨੇ ਕ੍ਰਿਸ਼ਨੂ ਦੁਆਰਾ ਭੇਜੇ ਗਏ ਸੁਨੇਹੇ ਦਾ ਜਵਾਬ ਕਿਉਂ ਨਹੀਂ ਦਿੱਤਾ। ਜੇਕਰ ਉਹ ਸ਼ਾਂਤੀ ਦੇ ਨਾਲ ਆਪਣਾ ਕਾਰੋਬਾਰ ਜਾਰੀ ਰੱਖਣਾ ਚਾਹੁੰਦਾ ਹੈ ਤਾਂ ਜਾਣਕਾਰੀ ਮੁਤਾਬਕ DIG ਨੇ ਧਮਕੀ ਦਿੱਤੀ, ਪੁਰਾਣੇ ਕੇਸ ਦਾ ਨਿਪਟਾਰਾ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਰਿਸ਼ਵਤ ਦੇਣੀ ਪਵੇਗੀ, ਨਹੀਂ ਤਾਂ ਜੋ ਰਿਪੋਰਟਸ ਮੁਤਾਬਕ ਸਾਹਮਣੇ ਆ ਰਿਹਾ ਹੈ, ਅੱਗੇ ਕਿਹਾ ਕਿ ਉਸ ਦੇ ਵਿਰੁੱਧ ਚਲਾਨ ਦਾਇਰ ਕੀਤਾ ਜਾਵੇਗਾ ਅਤੇ ਨਵੇਂ ਕੇਸ ਵੀ ਦਰਜ ਕੀਤੇ ਜਾਣਗੇ। ਕ੍ਰਿਸ਼ਨੂ ਉਸ ਨੂੰ ਕੁੱਲ ਰਕਮ ਅਤੇ ਮਹੀਨਾਵਾਰ ਭੁਗਤਾਨ ਬਾਰੇ ਦੱਸੇਗਾ। ਇਹ ਇਸੇ ਸਾਲ ਵੀਹ ਸੌ ਪੱਚੀ ਦੇ ਸਤੰਬਰ ਮਹੀਨੇ ਦੀ ਗੱਲ ਹੈ ਔਰ ਸਤੰਬਰ ਮਹੀਨੇ ਤੋਂ ਬਾਅਦ ਅੱਗੇ ਹੁਣ ਅਕਤੂਬਰ ਤੇ ਆਉਂਦੇ ਹਾਂ। ਅੱਠ ਅਕਤੂਬਰ ਨੂੰ ਚਾਰ ਤੋਂ ਪੰਜ ਲੱਖ ਰੁਪਏ ਲੈ ਕੇ ਚੰਡੀਗੜ੍ਹ ਬੁਲਾਇਆ ਗਿਆ, ਕਿਉਂਕਿ ਇਲਜ਼ਾਮ ਲੱਗਦੇ ਆ ਕਿ ਪੰਜ ਲੱਖ ਰੁਪਏ ਦੀ ਇੱਕ ਇੰਸਟਾਲਮੈਂਟ ਦੇਣੀ ਸੀ, ਜਿਸ ਨੂੰ ਰਿਸੀਵ ਕਰਨ ਜਦੋਂ DIG ਦਾ ਕਰੀਬੀ ਆਇਆ ਤੇ ਉਸ ਨੂੰ ਉੱਥੇ ਰੰਗੇ ਹੱਥੀਂ ਫੜ ਲਿਆ ਗਿਆ। ਅੱਠ ਅਕਤੂਬਰ ਨੂੰ ਕ੍ਰਿਸ਼ਨੂ ਨੇ ਫਿਰ ਬੱਤਾ ਦੇ ਨਾਲ ਸੰਪਰਕ ਕੀਤਾ ਤੇ ਕਿਹਾ ਕਿ DIG ਨੇ ਉਸ ਨੂੰ ਚਾਰ ਲੱਖ ਰੁਪਏ ਲੈ ਕੇ ਚੰਡੀਗੜ੍ਹ ਆਉਣ ਲਈ ਕਿਹਾ। ਬੱਤਾ ਉਸ ਦੇ ਕੋਲ ਗਿਆ ਪਰ ਕੋਈ ਪੈਸਾ ਨਹੀਂ ਦਿੱਤਾ। ਫਿਰ ਗਿਆਰਾਂ ਅਕਤੂਬਰ ਨੂੰ ਇੱਕ ਹੋਰ ਮੀਟਿੰਗ ਰੱਖੀ ਗਈ ਅਤੇ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ। ਇਸ ਦੌਰਾਨ ਬੱਤਾ ਨੇ ਸੀਬੀਆਈ ਨੂੰ ਸ਼ਿਕਾਇਤ ਸੌਂਪ ਦਿੱਤੀ ਸੀ। ਸ਼ਿਕਾਇਤ ਦੀ ਜਾਂਚ ਕਰਨ ਤੋਂ ਬਾਅਦ ਸੀਬੀਆਈ ਨੇ ਪਹਿਲਾਂ ਵਿਚੋਲੇ ਨੂੰ ਗ੍ਰਿਫਤਾਰ ਕੀਤਾ ਅਤੇ ਫਿਰ DIG ਹਰਚਰਨ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ। ਇਸ ਪੂਰੇ ਮੈਟਰ ਦੇ ਵਿੱਚ ਜਿਹੜੀ ਐਫ ਆਈ ਆਰ, ਜਿਸ ਐਫ ਆਈ ਆਰ ਦਾ ਜ਼ਿਕਰ ਹੁੰਦਾ ਹੈ, ਵੀਹ ਸੌ ਤੇਈ ਵਾਲੀ ਐਫ ਆਈ ਆਰ, ਉਹ ਵੀ ਨਾਲ ਮੌਜੂਦ ਆ, ਉਹ ਵੀ ਤੁਹਾਨੂੰ ਨਾਲ ਨਾਲ ਸ਼ੋਅ ਕਰ ਰਹੇ ਹਾਂ। ਪਰ ਇਸ ਪੂਰੇ ਮੈਟਰ ਦੇ ਵਿੱਚ ਬਹੁਤ ਵੱਡੇ ਔਰ ਬਹੁਤ ਗੰਭੀਰ ਇਲਜ਼ਾਮ DIG ਹਰਚਰਨ ਭੁੱਲਰ ਦੇ ਉੱਤੇ ਲਗਾਏ ਗਏ ਨੇ। ਇੱਕ ਵੀਹ ਸੌ ਤੇਈ ਦੀ ਐਫ ਆਈ ਆਰ ਨੂੰ, ਜਿਹਦੇ ਵਿੱਚ ਸਗੋਂ ਪੁਲਿਸ ਨੂੰ ਇਨਸਾਫ ਕਰਨਾ ਚਾਹੀਦਾ ਸੀ, ਜੇ ਬਣਦੀ ਸਜ਼ਾ ਸੀ ਤੇ ਉਹ ਬਣਦੀ ਸਜ਼ਾ ਦੇ ਦੇਣੀ ਚਾਹੀਦੀ ਸੀ, ਉਸ ਐਫ ਆਈ ਆਰ ਦੇ ਬਦਲੇ ਪੁਲਿਸ ਰਿਸ਼ਵਤ ਮੰਗਣ ਲੱਗ ਗਈ। ਇਸ ਕਿਸਮ ਦੇ ਇਲਜ਼ਾਮ ਜਿਹੜੇ ਨੇ ਹੁਣ ਇਸ ਵੇਲੇ ਹੈਗੇ ਆ। ਇਹਨਾਂ ਇਲਜ਼ਾਮਾਂ ਦੀ ਪੁਸ਼ਟੀ ਜਾਂਚ ਤੋਂ ਬਾਅਦ ਬਿਹਤਰ ਹੋ ਸਕਦੀ ਹੈ, ਪਰ ਜੋ ਵੀ ਹੋਏਗਾ ਹੁਣ ਉਹ ਸਮੇਂ ਦੀ ਗਰਭ ਦੇ ਵਿੱਚ ਹੈ। ਇਸ ਤਰ੍ਹਾਂ ਇਹ ਸਾਰਾ ਮੈਟਰ ਭਖਿਆ, ਇਸ ਤਰ੍ਹਾਂ ਇਹ ਸਾਰਾ ਮੈਟਰ ਉਬਲਿਆ। ਵੀਹ ਸੌ ਤੇਈ ਤੋਂ ਹੁਣ ਤੱਕ ਆਉਂਦੇ ਆਉਂਦੇ ਇਹ ਮੈਟਰ ਇਸ ਹੱਦ ਤੱਕ ਪਹੁੰਚ ਗਿਆ ਕਿ ਕਈ ਮੀਟਿੰਗਸ ਹਰਚਰਨ ਭੁੱਲਰ ਦੇ ਨਾਲ ਵੀ ਕਥਿਤ ਤੌਰ ਦੇ ਉੱਤੇ ਕਰਨੀਆਂ ਪਈਆਂ ਔਰ ਉਸ ਤੋਂ ਬਾਅਦ ਇੰਸਟਾਲਮੈਂਟ ਪੇ ਕਰਨ ਲਈ ਵੀ ਮਜਬੂਰ ਜਿਹੜਾ ਉਹ ਕੀਤਾ ਗਿਆ। ਖੈਰ, ਜੋ ਵੀ ਹੋਏਗਾ ਹੁਣ ਆਉਂਦੇ ਸਮੇਂ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।